ਅੱਜ ਦੇ ਦੌਰ ਦੇ ਵਿੱਚ ਜਿੱਥੇ ਲੋਕ ਜਿਹੜੇ ਆ ਇੱਕ ਦੂਸਰੇ ਨਾਲ ਠੱਗੀਆਂ ਮਾਰਨ ਦੇ ਕਈ ਮਾਮਲੇ ਜਿਹੜੇ ਆ ਸਾਹਮਣੇ ਆਉਂਦੇ ਆ, ਤੇ ਉਸ ਤੋਂ ਬਚਣ ਵਾਸਤੇ ਲੋਕਾਂ ਨੇ ਜਿਹੜਾ ਆਪਣਾ ਪੈਸਾ ਹੋਵੇ ਤੇ ਜਾਂ ਲੈਣ ਦੇਣ ਹੋਵੇ, ਉਹ ਬੈਂਕਾਂ ਦੇ ਥਰੂ ਜਿਹੜਾ ਉਹ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਆ, ਕਿਉਂਕਿ ਬੈਂਕਾਂ ਤੇ ਵਿਸ਼ਵਾਸ ਲੋਕਾਂ ਦਾ ਕਾਫੀ ਬਣਿਆ ਹੋਇਆ। ਲੇਕਿਨ ਜਦੋਂ ਬੈਂਕ ਹੀ ਠੱਗੀਆਂ ਤੋਂ ਉਤਰ ਆਵੇ ਤਾਂ ਤੁਸੀਂ ਸਮਝ ਸਕਦੇ ਹੋ ਤੇ ਫਿਰ ਆਮ ਲੋਕ ਕਿੱਥੇ ਜਾਣ? ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਦੀ ਜਿਹੜੀ ਕਮਾਈ ਹੈਗੀ ਆ, ਉਹ ਸਾਰੀ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਤੇ ਇਸ ਟਾਈਮ ਉਹ ਜਿਹੜੇ ਬੈਂਕ ਦੇ ਜਿਹੜੇ ਗੇੜੇ ਕੱਢਦੇ ਹੋਏ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਕੈਪੀਟਲ ਫਾਈਨੈਂਸ ਬੈਂਕ ਜਿੱਥੇ ਇਹਨਾਂ ਨੇ ਆਪਣੀਆਂ ਲਿਮਟਾਂ ਬਣਾਈਆਂ ਸੀਗੀਆਂ, ਲੋਨ ਲਏ ਸੀਗੇ, ਤੇ ਉੱਥੇ ਹੀ ਜਿਹੜੇ ਇਹਨਾਂ ਦੇ ਸੇਵਿੰਗ ਜਿਹੜੇ ਖਾਤੇ ਆ, ਉਹਨਾਂ ਖਾਤਿਆਂ ਦੇ ਵਿੱਚ ਵੀ ਜਦੋਂ ਸਿਕਿਉਰਿਟੀ ਚੈੱਕ ਲਏ ਜਾਂਦੇ ਆ ਵੀ ਕਸਟਮਰ ਕੋਲੋਂ, ਉਹਨਾਂ ਦੇ ਖਾਤਿਆਂ 'ਚੋਂ ਹੀ ਪੈਸੇ ਕਢਾ ਕਢਾ ਕੇ ਇੱਥੋਂ ਦੇ EMPLOYEES ਜਿਹੜੇ ਆ ਉਹ ਵਰਤਦੇ ਰਹੇ ਤੇ ਇਹਨਾਂ ਦੇ ਜਿਹੜੇ ਬੈਂਕ ਖਾਤੇ ਉਹ ਖਾਲੀ ਕਰ ਦਿੱਤੇ ਆ। ਕਾਫੀ ਵੱਡੀ ਤਾਦਾਦ ਵਿੱਚ ਇੱਥੇ ਲੋਕ ਜਿਹੜੇ ਕਿਸਾਨ ਹੈ ਖਾਸ ਤੌਰ ਤੇ ਉਹ ਇੱਥੇ ਮੌਜੂਦ ਹੈ, ਜਿਨ੍ਹਾਂ ਨਾਲ ਕਰੋੜਾਂ ਰੁਪਏ ਦੀ ਜਿਹੜੀ ਆ ਠੱਗੀ ਉਹ ਸਾਹਮਣੇ ਆਈ ਹੈ। ਤੇ ਹੁਣ ਉਹ ਕਿਹਦੇ ਤੇ ਵਿਸ਼ਵਾਸ ਕਰਨ ਤੇ ਕਿਹਦੇ ਤੇ ਨਾ ਕਰਨ, ਤੇਰੀ ਭਰਪਾਈ ਕਿਵੇਂ ਕਰਨ, ਇਹ ਸ਼ਸ਼ੋਪੰਜ ਵਿੱਚ ਪਏ ਹੋਏ ਨੇ, ਕਿਉਂਕਿ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਆ ਉਹ ਇੱਕ ਪਾਸੇ ਜਿਹੜਾ ਵੀ ਬੈਂਕ ਦੇ ਵਿੱਚ ਜਿਹੜੀ ਆ ਵੀ ਲਿਮਟਾਂ ਬਣਾਈਆਂ ਸੀਗੀਆਂ ਉਹ ਖਤਮ ਹੋ ਗਈ ਹੈ ਤੇ ਜਿਹੜੇ ਉਹਨਾਂ ਦੇ ਖਾਤੇ ਆ ਉਹ ਜ਼ੀਰੋ ਬੋਲਦੇ ਹੋਏ ਦਿਖਾਈ ਦੇ ਰਹੇ ਨੇ। ਇੱਥੇ ਪੀੜ੍ਹੀ ਸਾਡੇ ਕੋਲ ਨਾਲ ਨੇ ਵੀ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਹੋਇਆ ਤੁਹਾਡੇ ਨਾਲ, ਕਿਸ ਤਰ੍ਹਾਂ ਠੱਗੀ ਦੇ ਸ਼ਿਕਾਰ ਹੋਏ?
ਬਾਈ ਜੀ, ਕੈਪੀਟਲ ਬੈਂਕ ਦੇ ਵਿੱਚ ਇਹਨਾਂ ਦੇ EMPLOYEES ਜਿਹੜੇ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਤੁਹਾਡੀਆਂ ਲਿਮਟਾਂ ਬੰਨ੍ਹ ਦਿੰਦੇ ਆ, ਸਾਡੀਆਂ ਆਲਰੇਡੀ ਦੂਜੀਆਂ ਬੈਂਕਾਂ ਚੱਲਦੀਆਂ ਸੀ, ਇੱਥੇ ਵਿਆਜ ਘੱਟ ਹੈ ਜੀ। ਵਿਆਜ ਘੱਟ ਦੇ ਲਾਲਚ ਤੋਂ ਅਸੀਂ ਇਹਨਾਂ ਨੂੰ ਡਾਕੂਮੈਂਟ ਦਿੱਤੇ। ਇਹਨਾਂ ਨੇ ਸਾਡੇ ਘਰਾਂ ਚੋਂ ਜਾ ਜਾ ਸਾਈਨ ਕਰਵਾਏ ਆ ਜੀ ਡਾਕੂਮੈਂਟ ਤੇ, ਖਾਲੀ ਕਾਗਜ਼ਾਂ ਦੇ ਉੱਪਰ ਕਰਵਾਏ ਆ। ਖੁਦ ਚੈੱਕ ਬੁੱਕਾਂ ਇਸ਼ੂ ਕੀਤੀਆਂ ਇਹਨਾਂ ਨੇ, ਸਾਡੇ ਖਾਤਿਆਂ 'ਚ ਇਹਨਾਂ ਨੇ ਪੇਮੈਂਟ ਕੱਢ ਲਈ ਹੈ ਜੀ। ਪਰ 13-13 ਲੱਖ, 7-7 ਲੱਖ, 10-10 ਲੱਖ ਦੀਆਂ ਇਹਨਾਂ ਨੇ ਐਂਟਰੀਆਂ ਕੀਤੀਆਂ ਨੇ ਆਪਦੇ ਜਾਣਕਾਰਾਂ ਦੇ ਖਾਤਿਆਂ ਦੇ ਵਿੱਚ। ਸਾਨੂੰ ਕਿਸੇ ਚੀਜ਼ ਦੀ ਕੋਈ ਜਾਣਕਾਰੀ ਨਹੀਂ ਦਿੱਤੀ, ਨਾ ਹੀ ਸਾਨੂੰ ਮੈਸੇਜ ਤੱਕ ਆਉਂਦਾ ਜੀ। ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਡੇ ਖਾਤੇ ਜ਼ੀਰੋ ਹੋ ਗਏ।
ਤੇ ਹੁਣ ਜਦੋਂ ਇਸ ਦੀ ਸ਼ਿਕਾਇਤ ਜਿਹੜੀ ਆ ਤੁਸੀਂ ਕਿਹਨਾਂ ਨੂੰ ਕੀਤੀ ਆ? ਕਿ ਪੁਲਿਸ ਕੰਪਲੇਂਟ ਵੀ ਕੀਤੀ ਆ ਜਾਂ ਉਹਨੂੰ ਤੁਹਾਡੇ ਨਾਲ ਇਹ ਜਿਹੜੀ ਬੀਤੀ ਇਹਨੇ ਲੋਕਾਂ ਨਾਲ ਬੀਤੀ ਹੈ ਤੇ ਕਿਵੇਂ ਮਤਲਬ ਕਿ ਗਾਂਹ ਚੱਲੋਗੇ?
ਅਸੀਂ ਇਹਦੀ ਸ਼ਿਕਾਇਤ ਮਾਨਯੋਗ ਡੀਆਈਜੀ ਸਾਹਿਬ ਨੂੰ ਕਰ ਚੁੱਕੇ ਹਾਂ ਜੀ ਅੱਜ ਤੋਂ 4 ਦਿਨ ਪਹਿਲਾਂ। ਉਹਨਾਂ ਵੱਲੋਂ ਮਾਰਕ ਹੋ ਕੇ ਐਸਐਸਪੀ ਦਫ਼ਤਰ ਪਹੁੰਚ ਚੁੱਕੀ ਹੈ ਜੀ। ਉਹਦਾ ਅੱਜ ਟੈਕਸਟ ਮੈਸੇਜ ਆ ਗਿਆ ਜੀ, ਉਹ ਡੀਐਸਪੀ ਕ੍ਰਾਈਮ ਕੋਲੇ ਚਲੀ ਗਈ ਹੈ। ਜਾਣਕਾਰੀ ਲਈ ਬਾਕੀ ਮੈਨੇਜਰ ਸਾਹਿਬ ਅੰਦਰ ਬੈਠੇ ਆ ਜੀ, ਮੈਨੇਜਰ ਸਾਹਿਬ ਨੂੰ ਸਾਰੀ ਗੱਲ ਦਾ ਪਤਾ ਹੈ ਜੀ। ਪਿਛਲੇ 1.5 ਮਹੀਨੇ ਤੋਂ ਮੈਨੇਜਰ ਸਾਹਿਬ ਮੇਰੇ ਤੋਂ ਟਾਈਮ ਲੈ ਰਹੇ ਆ, ਇਹ ਗੁਰਜੰਟ ਹੋਰਾਂ ਤੋਂ ਟਾਈਮ ਲੈ ਰਹੇ ਆ ਵੀ ਭਾਜੀ 2 ਦਿਨ ਦਿਓ, 2 ਦਿਨ ਦਿਓ, 2 ਦਿਨ ਦਿਓ। ਔਰ ਹਰ ਵਾਰ ਉਹਨਾਂ ਦੀ ਇੱਕ ਹੀ ਗੱਲ ਹੁੰਦੀ ਆ ਵੀ ਯਾਰ ਮੇਰਾ ਕੀ ਕਸੂਰ ਆ, ਸਾਡਾ EMPLOYE ਕਰ ਗਿਆ। ਤੇ ਮੈਨੇਜ ਕਰਨਾ ਕੰਮ ਉਹਨਾਂ ਦਾ ਜੀ, ਬੈਂਕ ਦਾ EMPLOYE ਆ, ਸਾਡੇ ਨਾਲ ਫਰਾਡ ਕੀਤਾ, ਬੈਂਕ ਨਹੀਂ ਕੀਤਾ, ਸਾਡਾ ਕੀ ਕਸੂਰ ਆ? 20-20, 21-21 ਲੱਖ ਰੁਪਇਆ ਜੀ, 35-35 ਲੱਖ ਰੁਪਇਆ ਇੱਕ ਇੱਕ ਬੰਦੇ ਦਾ ਖਾ ਗਏ ਇਹ। ਉਹਨਾਂ ਦੀਆਂ ਸਾਰੀ ਉਮਰ ਲਈ ਸਿਬਲ ਸਕੋਰ ਜ਼ੀਰੋ ਹੋ ਗਿਆ ਜੀ। ਸਾਰੀ ਉਮਰ ਸਰਵਾਈਵ ਕਿਵੇਂ ਕਰੂਗਾ ਬੰਦਾ?
ਇਹ ਦੇਖੋ, ਫਿਰੋਜ਼ਪੁਰ ਦੀ ਬ੍ਰਾਂਚ ਹੈ ਵੀ ਜਿੱਥੇ ਲੋਕਾਂ ਦੇ ਨਾਲ ਠੱਗੀ ਵੱਜੀ ਹੈ। ਇੱਥੇ ਕਾਫੀ ਲੋਕ ਨੇ। ਪਹਿਲਾਂ ਤਾਂ ਉਹਨਾਂ ਦੀ ਅੱਜ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਆ ਵੀ ਇਹ ਜਿਹੜੇ ਲੋਕ ਨੇ, ਇਹ ਸਾਰੇ ਜਿਹੜੇ ਠੱਗੀ ਦੇ ਜਿਹੜੇ ਸ਼ਿਕਾਰ ਬੈਂਕ ਦੇ ਥਰੂ ਹੋਏ ਨੇ, ਕਿਉਂਕਿ ਇਹਨਾਂ ਦੇ ਖਾਤੇ ਇਸ ਟਾਈਮ ਜ਼ੀਰੋ ਬੋਲਦੇ ਪਏ। ਜਿਹੜੀਆਂ ਲਿਮਟਾਂ ਇਹਨਾਂ ਨੇ ਆਪਣੇ ਵਰਤਣੀਆਂ ਸੀ, ਆਪਣੇ ਬੱਚਿਆਂ ਵਾਸਤੇ ਜਿਹੜੀ ਉਹਦਾ ਇਸਤੇਮਾਲ ਕਰਨਾ ਸੀ, ਉਹਨਾਂ ਨੂੰ ਕਦੇ ਨੇ ਬਾਹਰ ਭੇਜਣਾ ਸੀ ਤੇ ਜਾਂ ਕਿਸੇ ਨੇ ਕੋਈ ਹੋਰ ਜ਼ਰੂਰੀ ਕੰਮ ਵਾਸਤੇ ਜਿਹੜੀਆਂ ਲਿਮਟਾਂ ਲਈਆਂ ਸੀਗੀਆਂ, ਉਹ ਸਾਰੇ ਪੈਸੇ ਤਾਂ ਇਹਨਾਂ ਦੇ ਖਾਤਿਆਂ ਵਿੱਚੋਂ ਜਿਹੜੀਆਂ ਲਿਮਟਾਂ ਦੇ ਵਿੱਚ ਬਣਾ ਕੇ ਉਹ ਵਰਤ ਲਿੱਤੇ ਗਏ ਨੇ, ਲੇਕਿਨ ਇਹਨਾਂ ਦੇ ਖਾਤਿਆਂ ਵਿੱਚ ਕੋਈ ਪੈਸਾ ਨਹੀਂ ਦਿੱਤਾ ਗਿਆ। ਸਾਰੇ ਇਹਨਾਂ ਕੋਲ ਜਿਹੜੇ ਬਲੈਂਕ ਚੈੱਕ ਲਏ ਗਏ ਸੀਗੇ, ਉਹਨਾਂ ਨੇ ਆਪੇ ਹੀ ਜਿਹੜਾ ਭਰ ਕੇ ਤੇ ਉਹਨਾਂ ਦੇ ਵਿੱਚੋਂ ਪੈਸੇ ਕਢਵਾਏ ਗਏ ਤੇ ਹੁਣ ਇਹਨਾਂ ਦੇ ਖਾਤੇ ਜ਼ੀਰੋ ਬੋਲਦੇ ਹੋਏ ਦਿਖਾਈ ਦੇ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਤੁਹਾਡੇ?
ਮੇਰਾ ਰਣਜੀਤ ਸਿੰਘ ਹੈ ਜੀ ਮੇਰਾ ਨਾਮ। ਅੱਜ ਤੋਂ ਸਾਲ ਪਹਿਲਾਂ ਮੈਂ ਆਪਣੇ ਡਾਕੂਮੈਂਟ ਦਿੱਤੇ ਸੀਗੇ ਇੱਥੇ ਲਿਮਟ ਖੁਲਾਉਣ ਵਾਸਤੇ। ਸਾਲ ਬਾਅਦ ਮੈਨੂੰ ਲਾਰੇ ਲਾ ਕੇ 2 ਮਹੀਨੇ ਨੂੰ ਖੁੱਲ ਜਾਂਦੀ, ਮਹੀਨੇ ਨੂੰ ਖੁੱਲ ਜਾਂਦੀ ਤੇਰੀ ਲਿਮਟ, ਪਰ ਖੁੱਲ੍ਹੀ ਨਹੀਂ। ਹੁਣ ਜਦੋਂ ਮੈਂ ਇੱਕ ਮਹੀਨਾ ਪਹਿਲਾਂ ਆਇਆ, ਬੈਂਕ ਮੈਨੇਜਰ ਕੋਲ ਆ ਕੇ ਪੁੱਛਿਆ, ਕੋਈ ਸੋਰ ਪਤਾ ਨਹੀਂ ਲੱਗਾ। ਜੋ ਸਟੇਟਮੈਂਟ ਕਢਾਈ, ਉਦੋਂ ਮੈਨੂੰ ਪਤਾ ਲੱਗਾ ਵੀ ਮੇਰੀ 35 ਲੱਖ ਦੀ ਲਿਮਟ ਖੁੱਲ੍ਹੀ ਹੋਈ ਹੈ ਜੀ, ਤੇ 35 ਲੱਖ ਦੇ ਵਿੱਚ ਮੇਰਾ ਬੈਲੈਂਸ 0 ਰੁਪਈਆ ਹੈ ਜੀ। ਨਾਲ ਹੀ ਮੇਰੇ ਕਜ਼ਨ ਦੀ ਵੀ, ਉਹ ਵੀ 35 ਲੱਖ ਦੀ ਲਿਮਟ ਖੁੱਲ੍ਹੀ ਤੇ ਉਹਦਾ ਵੀ ਬੈਲੈਂਸ ਜ਼ੀਰੋ।
ਕਿਹੜਾ ਬੈਂਕ ਹੈ ਜਿਹਨੇ ਠੱਗੀ ਕਰੀ?
ਕੈਪੀਟਲ ਫਾਈਨਾਂਸ ਬੈਂਕ ਜੀ।
ਬ੍ਰਾਂਚ?
ਆਪ ਹੀ ਫਿਰੋਜ਼ਪੁਰ ਸ਼ਹਿਰ ਦੀ ਜੀ, ਆਪ ਹੀ ਚੱਕ ਸਾਈਨ ਸੂਨ ਕਰਦੇ, ਉਲਟ ਪੁਲਟ ਆਪ ਹੀ ਸਾਰੇ ਕਰਦੇ ਰਹੇ ਨੇ। ਮੈਨੇਜਰ ਹੁਣ ਕੁਛ ਨਹੀਂ ਸੁਰ ਪਤਾ ਦੇ ਰਿਹਾ। ਹੁਣ 20-25 ਦਿਨ ਹੋ ਗਏ ਆ, ਮੈਨੂੰ ਕੀ ਪਤਾ ਹੈ, ਮੈਨੂੰ ਕੀ ਪਤਾ।
ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ, ਡੀਆਈਜੀ ਸਾਹਿਬ ਨੂੰ ਦੇਤੀ ਹੋਈ ਸ਼ਿਕਾਇਤ, ਹੁਣ ਅੱਗੋਂ ਕਰ ਰਹੇ ਹਾਂ ਜੀ।
ਭਾਜੀ, ਕਿੰਨੇ ਕੁ ਲੋਕ ਹੈਗੇ ਆ ਜਿਹੜੇ ਇਸ ਠੱਗੀ ਦੇ ਸ਼ਿਕਾਰ ਹੋ ਗਏ ਆ ਤੇ ਕਿੰਨਾ ਕੁ ਪੈਸਾ ਹੋਏਗਾ?
ਲੋਕ ਤਾਂ ਫਿਲਹਾਲ ਤਾਂ ਇੱਥੇ 20-25 ਜਣੇ ਹੈਗੇ ਨੇ ਤੇ ਹਜੇ ਹੋਰ ਵੀ ਆ ਰਹੇ ਨੇ ਲੋਕ ਤਾਂ।
20-25
ਤੇ ਠੱਗੀ ਦਾ ਸ਼ਿਕਾਰ ਮੇਰੇ ਖਿਆਲ ਨਾਲ 5 ਤੋਂ 7 ਕਰੋੜ ਦੀ ਠੱਗੀ ਹੈਗੀ ਹੈ।
ਕੀ ਭਾਜੀ, ਇਹ ਮਤਲਬ ਗੁੱਡਵਿਲ ਤੇ ਹੀ ਹੋਗੀ ਜਾਂ ਮਤਲਬ ਕੋਈ ਇਹਨਾਂ ਤੁਸੀਂ ਆਪਣੇ ਮਤਲਬ ਕੀ ਕਹਿ ਸਕਦੇ ਵੀ ਕੋਈ ਡਾਕੂਮੈਂਟਸ ਇਹਨਾਂ ਨੂੰ ਦੇ ਬੈਠੇ, ਜਿਸ ਕਰਕੇ ਠੱਗੀ ਦੇ ਸ਼ਿਕਾਰ ਹੋ ਗਏ?
ਆਹ ਇੱਕ ਤਾਂ ਵਿਸ਼ਵਾਸ ਸੀ, ਬਸ ਵਿਸ਼ਵਾਸ ਲੈ ਕੇ ਬਹਿ ਗਿਆ ਸਾਨੂੰ, ਤੇ ਦੂਸਰਾ ਮਤਲਬ ਕਿ ਸਾਰੀ ਮਿਲੀ ਭੁਗਤ ਹੈ।
ਸਾਰੀ ਮਿਲ ਭੁਗਤ ਜੀ
ਮੈਨੇਜਰ ਵੀ ਮੇਰੇ ਖਿਆਲ ਨਾਲ ਸਾਰੇ ਹੀ ਰਲੇ ਹੋਏ ਨੇ, ਮੈਨੇਜਰ ਵੀ, ਸਾਰਾ ਸਟਾਫ ਹੀ ਰਲਿਆ ਹੋਇਆ, ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ।
ਹੁਣ ਤੁਸੀਂ ਫਿਰ ਅਗਲਾ ਰਸਤਾ ਕਿਵੇਂ ਦੇਖਦੇ ਹੋ?
ਹੁਣ ਇਹਨਾਂ ਦੀ ਕੰਪਲੇਂਟ ਕੀਤੀ ਆ, ਹੁਣ ਅੱਗੇ ਕਾਰਵਾਈ ਹੋਏਗੀ ਤਾਂ ਪਤਾ ਲੱਗੇਗਾ ਜੀ।
ਪੁਲਿਸ ਤੇ ਵਿਸ਼ਵਾਸ?
ਪੂਰਾ ਹੀ, ਤਾਂ ਹੀ ਕੰਪਲੇਂਟ।
ਪੂਰਾ ਜੀ।
ਦੇਖੋ, ਇਹਨਾਂ ਨੂੰ ਜਿਹੜਾ ਵਿਸ਼ਵਾਸ ਹੁਣ ਇੱਕੋ ਹੀ ਇੱਕ ਵਿਸ਼ਵਾਸ ਹੈ ਕਿ ਪੁਲਿਸ ਜਿਹੜੀ ਆ ਇਸ ਗੱਲ ਦੀ ਜਿਹੜੀ ਆ ਜਾਂਚ ਕਰੇ ਤੇ ਤਾਂ ਜੋ ਮਤਲਬ ਕਿ ਇਹਨਾਂ ਦੀ ਜਿਹੜੀ ਆ ਕੋਈ ਸੁਣਵਾਈ ਹੋ ਸਕੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਇਹ ਜਿਹੜੇ ਲੋਕ ਹੈਗੇ ਆ, ਇਹ ਕਿਸ ਤਰ੍ਹਾਂ ਜਿਹੜੇ ਉਹ ਸਰਵਾਈਵ ਕਰਨਗੇ, ਇਹ ਆਪਣੇ ਆਪ ਦੇ ਵਿੱਚ ਵੀ ਇੱਕ ਸੋਚਣ ਵਾਲੀ ਗੱਲ ਹੈ, ਕਿਉਂਕਿ ਛੋਟੀ ਮੋਟੀ ਰਕਮ ਨਹੀਂ ਹੈਗੀ। ਕਿਸੇ ਦੇ ਖਾਤੇ 'ਚੋਂ 10 ਲੱਖ, ਕਿਸੇ ਦੇ 20 ਲੱਖ, ਕਿਸੇ ਦੀ 35-35 ਲੱਖ ਰੁਪਏ ਦੀਆਂ ਜਿਹੜੀਆਂ ਲਿਮਟਾਂ ਬਣਾ ਕੇ ਇੱਥੋਂ ਦੇ ਜਿਹੜਾ ਸਟਾਫ ਹੈ, EMPLOYEE ਦਾ, ਉਹ ਮਤਲਬ ਆਪਣੇ ਖਾਤਿਆਂ ਵਿੱਚ ਜਾਂ ਆਪਣੇ ਰਿਸ਼ਤੇਦਾਰ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰਾ ਕੇ ਖਰਚ ਕਰਦਾ ਕਰਦਾ ਰਿਹਾ, ਲੇਕਿਨ ਇਹਨਾਂ ਨੂੰ ਭਣਕ ਤੱਕ ਨਹੀਂ ਪੈਣ ਦਿੱਤੀ। ਕਿਸ ਤਰ੍ਹਾਂ ਜਿਹੜੇ ਆਪਣੇ ਡਾਕੂਮੈਂਟ ਦਾ ਵੀ ਹੇਰ ਫੇਰ ਹੁੰਦੀ ਸੀ, ਇਹ ਤੁਸੀਂ ਖੁਦ ਹੀ ਦੇਖ ਸਕਦੇ ਹੋ ਵੀ ਕਿੰਨੀ ਚਲਾਕੀ ਦੇ ਨਾਲ ਸਾਰੀ ਹੇਰ ਫੇਰ ਕੀਤੀ ਗਈ ਤੇ ਇਹਨਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਆ ਉਹ ਕਢਵਾ ਕੇ ਖੁਦ ਵਰਤੇ ਗਏ। ਲੇਕਿਨ ਜਿਹੜਾ ਇਹ ਕਸਟਮਰ ਸੀਗਾ, ਜਿਹੜੇ ਖਾਤਿਆਂ ਦੇ ਵਿੱਚ ਲੋਨ ਬੋਲਦੇ ਨੇ, ਲਿਮਟਾਂ ਬੋਲਦੀਆਂ, ਉਹਨਾਂ ਨੂੰ ਜਿਹੜਾ ਪੰਜ ਪੈਸੇ ਵੀ ਜਿਹੜੇ ਆ ਉਹ ਵਿੱਚੋਂ ਨਹੀਂ ਲੱਭੇ ਤੇ ਉਹਨਾਂ ਦੇ ਖਾਤੇ ਜਿਹੜੇ ਜ਼ੀਰੋ ਬੋਲਦੇ ਦਿਖਾਈ ਦੇ ਰਿਹਾ। ਭਾਜੀ, ਤੁਹਾਡੇ ਨਾਲ ਕੀ ਨਾਮ ਹੈ ਤੇ ਕਿਸ ਤਰ੍ਹਾਂ ਬੀਤੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਅਸੀਂ ਇੱਥੇ ਕੈਪੀਟਲ ਬੈਂਕ 'ਚ ਲਿਮਟ ਬਣਵਾਈ ਸੀ ਸਾਡੇ ਅਕਾਊਂਟ ਦੇ ਵਿੱਚੋਂ 60 ਲੱਖ ਰੁਪਈਆ ਇਹਨਾਂ ਨੇ ਟ੍ਰਾਂਸਫਰ ਕਰ ਲਿਆ ਕਿਸੇ ਹੋਰ ਦੇ ਖਾਤਿਆਂ 'ਚ, ਤੇ ਸਾਡੇ ਰੌਲਾ ਪਾਉਣ ਦੇ ਬਾਵਜੂਦ ਫਿਰ ਅਸੀਂ ਗੇੜੇ ਲਾਏ ਤਾਂ ਇਹਨਾਂ ਨੇ ਕੁਝ ਪੈਸੇ ਸਾਨੂੰ ਆਪਦੇ ਸੇਵਿੰਗ ਅਕਾਊਂਟ 'ਚੋਂ ਵਾਪਸ ਕਰਤੇ, ਤੇ ਹਾਲੇ ਵੀ ਸਾਡਾ 11-12 ਲੱਖ ਰੁਪਈਆ ਰਹਿੰਦਾ।
ਭਾਜੀ, ਤੁਸੀਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਇੰਨੀ ਲਿਮਟ ਬਣਾ ਦਿਓ ਤੇ ਮਤਲਬ ਕਿ ਇਹਨੇ ਸਾਨੂੰ ਪੈਸੇ ਦੇ ਦਿਓ, ਲੇਕਿਨ ਇਹਨਾਂ ਨੇ ਜਦੋਂ ਕਢਵਾਏ ਤੁਹਾਨੂੰ ਬਿਲਕੁਲ ਭਣਕ ਤੱਕ ਨਹੀਂ ਪਈ?
ਨਾ ਜੀ, ਸਾਡੇ ਤਾਂ ਉਹਦੇ 'ਚ ਨੰਬਰ ਹੀ ਹੋਰ ਕੋਈ ਲੱਗਾ ਸੀ, ਸਾਨੂੰ ਮੈਸੇਜ ਹੀ ਨਹੀਂ ਆ ਰਿਹਾ ਸੀ ਇਹਨਾਂ ਦਾ। ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੈ, ਹੁਣ ਜੋ ਬਣਦੀ।
ਜਿਹਦੇ ਵਿੱਚ ਉਹਨਾਂ ਨੇ ਕਸਟਮਰ ਨਾਲ ਠੱਗੀ ਦਾ ਕਰਨ ਦਾ ਮਾਮਲਾ ਸਾਹਮਣੇ ਆਇਆ, ਕੀ ਸਰ ਮਾਮਲਾ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਇੱਕ ਸਾਨੂੰ ਕੰਪਲੇਂਟ ਮਿਲੀ ਹੈ, ਜਿਹਦੇ ਵਿੱਚ ਪ੍ਰਭਜੀਤ ਸਿੰਘ ਵੱਲੋਂ ਕੰਪਲੇਂਟ ਹੈ, ਜਿਹਦੇ ਵਿੱਚ ਉਸਨੇ ਦੱਸਿਆ ਕਿ ਇੱਥੇ ਕੈਪੀਟਲ ਫਾਈਨਾਂਸ ਬੈਂਕ ਹੈਗਾ, ਜਿਹਦੇ ਵੱਲੋਂ ਉਹਨਾਂ ਨੂੰ ਬੈਂਕ ਵੱਲੋਂ ਉਹਦੇ ਨਾਲ ਠੱਗੀ ਮਾਰੀ ਗਈ ਹੈ, ਜਿਸ ਦੇ ਆਧਾਰ ਤੇ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਸ਼ੁਰੂਆਤ 'ਚ ਦੱਸਿਓ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਨਾਲ ਠੱਗੀ ਹੋਈ ਹੈ ਤੇ ਕਿਵੇਂ?
ਥੋੜ੍ਹਾ ਇਹ ਦੱਸਦੇ ਆ ਵੀ ਕੁਝ ਲਿਮਿਟ ਦਾ ਚੱਕਰ ਹੈ, ਵੀ ਜਿਵੇਂ ਉਹ ਪੈਸੇ ਬੈਂਕ ਦੇ ਵਿੱਚ ਲਿਮਿਟ ਬਣਵਾ ਲੈਂਦੇ ਸੀ, ਬਟ ਉਹ ਪੈਸੇ ਇਹਨਾਂ ਨੂੰ ਨਹੀਂ ਮਿਲਦੇ ਸੀ। ਉਸ ਤਰੀਕੇ ਦੀ ਠੱਗੀ ਹੈ। ਉਹਦੇ ਲਈ ਇਹ ਸਾਰਾ ਕੁਝ ਪਰਚਾ ਦਰਜ ਕਰਕੇ ਜਿਸ ਤਰ੍ਹਾਂ ਦੀ ਕਾਰਵਾਈ ਹੋਏਗੀ, ਅਮਲ ਵਿੱਚ ਲਿਆਂਦੀ ਜਾਏਗੀ ਇਨਵੈਸਟੀਗੇਸ਼ਨ।
Thank you so much. ਦੇਖੋ, ਕਿੰਨੀ ਹੈਰਾਨਗੀ ਦੀ ਗੱਲ ਹੈ ਵੀ ਜੋ ਨੰਬਰ ਇਹਨਾਂ ਨੇ ਬੈਂਕ ਨੂੰ ਦਿੱਤੇ ਆਪਣੇ ਖਾਤੇ ਨਾਲ ਜੁੜੇ ਹੋਏ, ਉਹ ਜਿਹੜੇ ਨੰਬਰਾਂ ਨੂੰ ਵੀ ਬਦਲ ਦਿੱਤਾ ਤੇ ਬਦਲ ਕੇ ਜਿਹੜੀ ਇਸ ਸਾਰੀ ਠੱਗੀ ਦੇ ਜਿਹੜਾ ਕੰਮ ਕੀਤਾ ਗਿਆ। ਬੈਂਕ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਹਾਂ। ਆਹ ਜਿਹੜਾ ਬੈਂਕ ਹੈਗਾ ਜਿਹਨੇ ਇਹਨਾਂ ਲੋਕਾਂ ਨੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਕੀਤੀ ਆ, ਕਿਉਂਕਿ ਇਹ ਕਿਸਾਨੀ ਦੇ ਨਾਲ ਜੁੜੇ ਹੋਏ ਲੋਕ ਨੇ ਤੇ ਇਹਨਾਂ ਨੂੰ ਮਤਲਬ ਕਿ ਲੋਕ ਜਿਹੜੀ ਲੋੜ ਪੈਂਦੀ ਆ ਵੀ ਲਿਮਟਾਂ ਬਣਾਉਣ ਦੀ ਤੇ ਜਿਹੜੇ ਬਣਾਉਂਦੇ ਵੀ ਨੇ, ਲੇਕਿਨ ਇਸ ਬੈਂਕ ਵੱਲੋਂ ਕੋਈ ਵੀ ਜਿਹੜਾ ਨਿਆਂ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਪੁਲਿਸ ਨੂੰ ਹੁਣ ਜਿਹੜੀ ਸ਼ਿਕਾਇਤ ਕੀਤੀ ਗਈ ਆ, ਮੈਨੇਜਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਮੈਨੇਜਰ ਨੇ ਮੰਨਿਆ ਵੀ ਅਸੀਂ ਜਿਹੜੀ ਆ ਵੀ ਅਸੀਂ ਕੋਈ ਦੇਖਦੇ ਪਏ ਹਾਂ, ਜਾਂਚ ਕਰਦੇ ਪਏ ਹਾਂ ਤੇ ਇਹਨਾਂ ਨੂੰ ਇਨਸਾਫ ਅਸੀਂ ਦੇਵਾਂਗੇ, ਲੇਕਿਨ ਇਹ ਇਨਸਾਫ ਕਦੋਂ ਮਿਲੇਗਾ? ਕਿਉਂਕਿ ਹਜੇ ਤੱਕ ਇਹਨਾਂ ਦੇ ਖਾਤਿਆਂ ਵਿੱਚ ਕੋਈ ਵੀ ਪੈਸਾ ਨਹੀਂ ਬੋਲਦਾ ਪਿਆ ਤੇ ਕਾਫੀ ਲੋਕ ਹਰਾਸ ਤੇ ਪਰੇਸ਼ਾਨ ਦਿਖਾਈ ਦੇ ਰਹੇ ਆ। ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਵੀ ਦੇਖਣਾ ਕਿ ਪੁਲਿਸ ਇਹ ਇਸ ਜਿਹਨਾਂ ਦੀ ਸ਼ਿਕਾਇਤ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ, ਕੀ ਇਹਨਾਂ ਨੂੰ ਇਨਸਾਫ ਮਿਲੇਗਾ ਜਾਂ ਇਹਨਾਂ ਦੇ ਪੈਸੇ ਇਹਨਾਂ ਦੇ ਖਾਤੇ 'ਚ ਵਾਪਸ ਮਿਲਣਗੇ। ਤੇ ਉਸ ਜਿਹੜਾ ਨੇ ਸ਼ਖਸ ਨੇ ਜਿਹੜੀ ਆ ਐਡੀ ਵੱਡੀ ਹੇਰਫੇਰ ਕੀਤੀ ਹੈ, ਠੱਗੀ ਦੇ ਕੰਮ ਕੀਤਾ, ਉਹਦੇ ਤੇ ਕਾਰਵਾਈ ਹੋਵੇਗੀ, ਇਹ ਦੇਖਣਾ ਬਾਕੀ ਹੋਵੇਗਾ। ਉਹਨਾਂ ਨਿਗਾਹ ਜਿਹੜੀ ਆ ਉਹ ਪੁਲਿਸ ਤੇ ਲੱਗੀ ਹੋਈ ਜ਼ਰੂਰ ਦਿਖਾਈ ਦੇ ਰਹੀ ਆ, ਇਹਨਾਂ ਲੋਕਾਂ ਦੀ ਵੀ ਤੇ ਹੁਣ ਸਮਾਜ ਦੀ ਵੀ, ਤਾਂ ਕਿ ਜੋ ਲੋਕ ਬੈਂਕ ਤੇ ਵਿਸ਼ਵਾਸ ਕਰਦੇ ਆ ਕਿ ਇਹਨਾਂ ਲੋਕਾਂ ਨੂੰ ਇਹ ਜਿਹੜਾ ਵੀ ਇਹ ਵਿਸ਼ਵਾਸ ਜਿਹੜਾ ਵੀ ਉਹਦੇ ਤੇ ਪੁਲਿਸ ਜਿਹੜੇ ਅਧਿਕਾਰੀ ਆ ਉਹ ਖਰੇ ਉਤਰਨਗੇ ਤੇ ਇਹਨਾਂ ਨੂੰ ਨਿਆਂ ਜਿਹੜਾ ਦਵਾ ਪਾਉਣਗੇ, ਇਹ ਦੇਖਣਾ ਹੁਣ ਬਾਕੀ ਹੋਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।